ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫੇਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ। ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਮੇਰੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਤੇ ਅਸੀਂ ਅੱਜ ਫਿਰ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ ਆਏ ਕਾਵਿਆ ਵਰਕ ਦੇ ਵਿੱਚ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਕਾਫੀ ਭੈਣਾਂ ਦੇ ਮੈਸੇਜ ਸੀਗੇ ਇਹਨਾਂ ਸੂਟਾਂ ਦੇ ਵਾਸਤੇ ਤੇ ਰੈਡੀ ਕੀਤੇ ਆ ਜੀ ਸੂਟ ਕਾਵਿਆ ਵਰਕ ਦੇ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਲੈਣੇ ਆ ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਤੇ ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਪੈਣਾ। ਜਦੋਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ ਜੀ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਦੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ ਆ ਰਹੇ ਹੋ Boha Road ਤੋਂ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਲੈਫਟ ਰਾਈਟ ਸਾਈਡ ਪੁਲ ਦੇ ਨਾਲ ਆਉਣਾ ਜੀ ਵਾਪਸ ਪੁਲ ਦੇ ਨੀਚੇ। ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਦੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ ਪੈਦਲ ਬਾਜ਼ਾਰ ਚੋਂ, ਹਨਾ, ਕਈ ਮੇਰੀਆਂ ਭੈਣਾਂ ਸ਼ਾਰਟਕਟ ਰਸਤਾ ਪੁੱਛਦੀਆਂ, ਪੈਦਲ ਬਾਜ਼ਾਰ ਚੋਂ ਤਾਂ ਤੁਸੀਂ ਸਬਜ਼ੀ ਮੰਡੀ ਦੇ ਵਿੱਚ ਦੀ ਸਾਹਮਣੇ ਜਿਹੜੀਆਂ ਰੇਲਵੇ ਲਾਈਨਾਂ ਬਣੀਆਂ ਉਹਨੂੰ ਕ੍ਰਾਸ ਕਰਕੇ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਲਓ ਜੀ, ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਹਾਂ ਜੀ। ਅੱਜ ਦੇ ਜਿਹੜੇ ਸੂਟ ਰਹਿਣੇ ਆ ਉਹ ਕਾਵਿਆ ਵਰਕ ਦੇ ਰਹਿਣੇ ਆ ਜੀ, ਬਹੁਤ ਹੀ ਪਿਆਰੇ ਜੀ। ਵਿਕੋਸ ਔਰਗੈਂਜਾ ਦੇ ਵਿੱਚ ਰੈਡੀ ਆ ਜੀ ਕਾਵਿਆ ਵਰਕ। ਲਓ ਜੀ, ਚੈੱਕ ਕਰੋ ਜੀ, ਪਿਓਰ ਵਾਲੀ ਵਿਕੋਸ ਔਰਗੈਂਜਾ ਰਹੂਗੀ ਜੀ ਇਹ, ਬਿਲਕੁਲ ਪਿਓਰ ਓਰੀਜਨਲ ਵਾਲੀ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਾਂ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਇਹਦਾ ਜਿਹੜਾ ਘੇਰਾ ਰੈਡੀ ਹੋਊਗਾ ਜੀ 22, 22.5, 21 ਇੰਚ ਤੱਕ ਤੁਸੀਂ ਰੈਡੀ ਕਰ ਸਕਦੇ ਹੋ। ਇਹਦੀ ਹਿੱਪ ਦੇਖ ਸਕਦੇ ਹੋ ਤੁਸੀਂ, ਕਾਵਿਆ ਵਰਕ ਹੋਇਆ ਜੀ ਇਹਦੇ ਉੱਪਰ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹਦੇ ਨਾਲ ਤੁਹਾਨੂੰ ਦਿਖਾਵਾਂਗੇ ਇਹਦੀਆਂ ਸਲੀਵਸ। ਸਲੀਵਸ ਵੀ ਇਹਦੀਆਂ ਰੈਡੀ ਹੈ ਤੇ ਸਲੀਵਸ ਚੈੱਕ ਕਰਵਾ ਦਿੰਦੀ ਹਾਂ ਤੁਹਾਨੂੰ। ਲਓ ਜੀ, ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਚੈੱਕ ਕਰੋ ਜੀ, ਇਹ ਸਲੀਵਸ ਰਹਿਣ ਵਾਲੀਆਂ, ਸਲੀਵਸ ਦਾ ਵਰਕ ਹੈ। ਇਹ ਆਊਗਾ ਜੀ ਇਹਦਾ ਘੇਰੇ ਦਾ ਵਰਕ। ਕਲਰ ਵੀ ਬਹੁਤ ਪਿਆਰਾ ਤੇ ਕਾਫੀ ਟ੍ਰੈਂਡਿੰਗ ਵਾਲਾ ਕਲਰ ਰਹਿਣ ਵਾਲਾ ਜੀ ਇਹ ਵਾਲਾ। ਲਓ ਚੈੱਕ ਕਰੋ ਜੀ, ਬਹੁਤ ਪਿਆਰਾ ਕਲਰ ਜਿਹਾ ਰਹੂਗਾ। ਕਾਵਿਆ ਵਰਕ ਦੇ ਵਿੱਚ ਰੈਡੀ ਹੋਇਆ ਜੀ ਇਹ ਵਾਲਾ ਸੂਟ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 1100 ਰੁਪਏ। 1100 ਦੇ ਵਿੱਚ ਤੁਸੀਂ ਇਹ ਵਾਲਾ ਪਿਓਰ ਔਰਗੈਂਜਾ ਦਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ, ਕਾਪਰ ਜਿਹਾ ਕਲਰ ਆਊਗਾ ਜੀ। ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਕਲਰ ਹੈ, ਕਾਪਰ ਵਿਕੋਸ ਔਰਗੈਂਜਾ ਦੇ ਵਿੱਚ ਰਹੂਗਾ। ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ। 1100 ਦੀ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ, ਠੀਕ ਹੈ ਜੀ। ਸੂਟ ਚੈੱਕ ਕਰੀ ਚਲੋ, ਜਿਹੜਾ ਸੂਟ ਪਸੰਦ ਹੈ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੀ ਚੱਲੋ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ।
ਠੀਕ ਹੈ ਜੀ, ਇਹ ਸੀ ਇਹਦਾ ਬਹੁਤ ਸੋਹਣਾ ਕਲਰ, ਕਾਫੀ ਰੈਸਟ ਜਿਹਾ ਕਲਰ ਰਹਿਣਾ ਸੀ ਇਹਦਾ। ਤੇ ਅਗਲਾ ਸੂਟ ਰਹੂਗਾ ਜੀ, ਲਓ, ਵਾਈਨ ਸ਼ੇਡ ਦੇ ਵਿੱਚ ਰਹਿਣਾ, ਪਰਪਲ ਜਿਹਾ ਕਲਰ ਹੈ, ਵਾਈਨ ਸ਼ੇਡ, ਵਿਕੋਸ ਔਰਗੈਂਜ਼ਾ ਦੇ ਵਿੱਚ ਸੂਟ ਰੈਡੀ ਹੈ ਜੀ। ਲਓ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਇਹ ਵੀ, ਠੀਕ ਹੈ ਜੀ। ਤੇ ਇਹਦਾ ਘੇਰਾ ਬਣਿਆ ਹੋਇਆ, ਚਾਕ ਵਰਕ ਸਾਰਾ ਕੁਝ ਬਣਿਆ ਹੋਇਆ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਲੈ ਸਕਦੇ ਹੋ ਸਾਡੇ ਕੋਲੋਂ ਤੁਸੀਂ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ। ਦੇਖੋ ਜੀ, ਕਾਫੀ ਟ੍ਰੈਂਡਿੰਗ ਇਹ ਵਾਲੇ ਕਲਰ ਦਾ। ਦੇਖੋ ਜੀ, ਬਹੁਤ ਸੋਹਣਾ ਕਲਰ ਆਊਗਾ ਜੀ, ਚੈੱਕ ਕਰੋ, ਬਹੁਤ ਸੋਹਣਾ ਜਿਹਾ ਵਰਕ ਹੋਇਆ ਇਹਦੇ ਉੱਪਰ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ ਦਾ ਵਰਕ। ਲਓ, ਇਹ ਸਲੀਵਸ ਦਾ ਵਰਕ ਰਹੂਗਾ ਜੀ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਫਿਨਿਸ਼ਿੰਗ ਦੇਖ ਸਕਦੇ ਹੋ, ਵੈਸੇ ਸਾਡੇ ਸੂਟ ਤੁਹਾਡੇ ਕੋਲ ਪਹੁੰਚਦੇ ਆ ਜੀ, ਸਭ ਨੂੰ ਪਤਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਹੀ ਕੀਤੀ ਹੈ, ਪੂਰੀ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ। ਲਓ, ਇਹ ਵਾਲਾ ਚੈੱਕ ਕਰੋ ਜੀ, ਅਗਲਾ ਸੂਟ ਮਹਿੰਦੀ ਸ਼ੇਡ ਦੇ ਵਿੱਚ ਆਣਾ, ਬਹੁਤ ਹੀ ਸੋਹਣਾ ਜਿਹਾ ਨਿਓਨ ਜਿਹਾ ਮਹਿੰਦੀ ਕਲਰ ਹੈ ਜੀ ਇਹ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ। ਲਓ, ਸਾਰੇ ਕਲਰ ਹੀ ਬਹੁਤ ਪਿਆਰੇ ਆ ਜੀ। ਲਓ, ਇਹ ਵਾਲਾ ਰਹੂਗਾ ਸਲੀਵਸ ਦਾ ਵਰਕ, ਬਹੁਤ ਪਿਆਰੇ ਆ ਜੀ ਸਾਰੇ ਕਲਰ ਇਹਦੇ, ਜਿਹੜਾ ਕਲਰ ਪਸੰਦ ਆਉਂਦਾ ਲੈ ਸਕਦੇ ਹੋ। ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੋਊਗਾ ਜੀ ਇਹ ਵੀ। ਪ੍ਰਾਈਸ ਰਹਿਣੀ ਹੈ ਜੀ ਇਹਨਾਂ ਸੂਟਾਂ ਦੀ 1100 ਰੁਪਏ। ਠੀਕ ਹੈ ਜੀ, ਇੱਕ ਆਊਗਾ ਜੀ ਇਹ 'ਚ ਲੈਮਨ ਕਲਰ। ਲਓ ਜੀ, ਲੈਮਨ ਕਲਰ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਲੈਮਨ ਕਲਰ ਦਾ। ਲਓ, ਦੇਖ ਸਕਦੇ ਹੋ, ਬਹੁਤ ਸੋਹਣਾ ਇਹਤੇ ਵਰਕ ਹੋਇਆ ਜੀ, ਲੈਮਨ ਕਲਰ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਪ੍ਰਾਈਸ ਇਹਦੀ ਰਹਿਣੀ ਹੈ ਸਿਰਫ 1100 ਰੁਪਏ। ਠੀਕ ਹੈ ਜੀ, 1100 ਰੁਪਏ ਦੀ ਪ੍ਰਾਈਸ ਰਹਿਣੀ ਹੈ। ਇਹ ਵਾਲਾ ਰਹੂਗੀਆਂ ਇਹਦੀਆਂ ਸਲੀਵਸ ਦਾ ਵਰਕ, ਇਹ ਸਲੀਵਸ ਦਾ ਵਰਕ ਰਹੂਗਾ ਜੀ। ਕਲਰ ਇਹਦਾ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਲੈਮਨ। ਅਗਲਾ ਤੁਹਾਨੂੰ ਚੈੱਕ ਕਰਵਾ ਦਈਏ ਜੀ। ਦੇਖੋ ਜੀ, ਇੱਕ ਇਹ ਵਾਲਾ ਸੂਟ ਆਊਗਾ ਜੀ। ਠੀਕ ਹੈ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ। ਦੇਖੋ ਜੀ, ਇਹ ਬਣਿਆ ਹੋਇਆ ਇਹਦਾ ਘੇਰਾ, ਠੀਕ ਹੈ ਜੀ, ਇਹਦਾ ਘੇਰਾ ਬਣਿਆ ਹੋਇਆ ਤੇ ਇਹ ਵਾਲੀਆਂ ਇਹਦੀਆਂ ਬਣੀਆਂ ਹੋਈਆਂ ਸਲੀਵਸ, ਇਹ ਸਲੀਵਸ ਦਾ ਵਰਕ ਹੈ। ਠੀਕ ਹੈ ਜੀ, ਇਹ ਸਲੀਵਸ ਦਾ ਵਰਕ ਆਊਗਾ ਜੀ। ਇਹਦੀ ਪ੍ਰਾਈਸ ਰਹਿਣੀ ਹੈ 950 ਰੁਪਏ। ਠੀਕ ਹੈ ਜੀ, ਕਿਉਂਕਿ ਇਹਦੇ ਬਾਟਮ ਦਾ ਵਰਕ ਨਹੀਂ ਹੋਇਆ ਐਕਟਿਵ, ਤੁਹਾਨੂੰ ਇਹਦੀ ਪ੍ਰਾਈਸ 950 ਰਹਿਣੀ ਹੈ ਜੀ। ਇਹ ਤੁਸੀਂ ਦੁਪੱਟਾ ਲੈ ਸਕਦੇ ਹੋ, ਜੇ ਕਿਸੇ ਮੇਰੀ ਭੈਣ ਨੇ ਚਨੂਨ ਦਾ ਦੁਪੱਟਾ ਲੈਣਾ ਸਾਡੇ ਕੋਲੋਂ, ਡਾਈ ਹੋਇਆ ਵਾ ਦੁਪੱਟਾ ਚਨੂਨ ਦਾ ਵੀ ਤੁਸੀਂ ਲੈ ਸਕਦੇ ਹੋ। ਇਹਦੀ ਪ੍ਰਾਈਸ ਐਕਸਟਰਾ ਰਹੂਗੀ ਜੀ ਦੁਪੱਟੇ ਦੀ। ਠੀਕ ਹੈ ਜੀ, ਲਓ, ਇਹ ਸੀਗਾ ਇੱਕ ਇਹ ਵਾਲਾ ਕਲਰ ਸੀ ਇਹਦੇ ਵਿੱਚ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਕਾਪਰ ਜਿਹਾ ਕਲਰ, ਬਹੁਤ ਸੋਹਣਾ ਕਲਰ ਹੈ ਜੀ। ਦੇਖੋ ਜੀ, ਇਹ ਵਾਲਾ ਸੂਟ ਦੇਖੋ, ਵਿਕੋਸ ਔਰਗੈਂਜਾ ਤੇ ਰੈਡੀ ਹੈ ਜੀ ਇਹ ਸੂਟ, ਬਹੁਤ ਪਿਆਰਾ ਜਿਹਾ ਸੂਟ ਰਹੂਗਾ ਜੀ ਵਿਕੋਸ ਔਰਗੈਂਜਾ ਤੇ। ਲਓ ਜੀ, ਇਹਦਾ ਮੈਂ ਤੁਹਾਨੂੰ ਸਲੀਵਸ ਚੈੱਕ ਕਰਵਾ ਦਾਂ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਤੇ ਇਹ ਵਾਲਾ ਰਹੂਗਾ ਜੀ ਇਹਦਾ ਘੇਰੇ ਦਾ ਵਰਕ। ਠੀਕ ਹੈ ਜੀ, ਕਾਪਰ ਕਲਰ ਹੈ, 950 ਰੁਪਏ ਦੀ ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ। ਵਿਕੋਸ ਔਰਗੈਂਜਾ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਇਹਦੇ ਵਿੱਚ ਤੁਹਾਨੂੰ ਇੱਕ ਆਊਗਾ ਜੀ, ਲਓ, ਮੂਵ ਕਲਰ ਦੇ ਵਿੱਚ ਆਊਗਾ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਹੈ, ਮੂਵ ਕਲਰ।
ਇਹ ਆਊਗਾ ਜੀ ਮੂਵ ਕਲਰ ਦੇ ਵਿੱਚ। ਇਹ ਵੀ ਬਹੁਤ ਸੋਹਣਾ ਕਲਰ ਆਊਗਾ ਮੂਵ ਸ਼ੇਡ ਦੇ ਵਿੱਚ। ਵਰਕ ਵੀ ਬਹੁਤ ਪੂਰੀ ਫਿਨਿਸ਼ਿੰਗ ਦੇ ਨਾਲ ਹੋਇਆ ਜੀ। ਇਹ ਵਾਲਾ ਰਹੂਗਾ ਇਹਦੇ ਸਲੀਵਸ ਦਾ ਕੰਮ। ਠੀਕ ਹੈ ਜੀ, ਸਲੀਵਸ ਦਾ ਕੰਮ ਹੈ ਜੀ ਤੇ ਪ੍ਰਾਈਸ ਰਹਿਣੀ ਹੈ ਜੀ 950 ਰੁਪਏ। 950 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਮਹਿੰਦੀ ਕਲਰ ਦਿਖਾਤਾ ਤੇ ਇਸ ਤੋਂ ਅੱਗੇ ਰਹੂਗਾ ਜੀ, ਲਓ, ਇਸ ਤੋਂ ਅੱਗੇ ਇਹ ਵਾਲੇ ਸੂਟ ਵੀ ਦੁਬਾਰਾ ਰੈਡੀ ਕਰਤੇ ਆ ਜੀ ਅਸੀਂ। ਅੱਜ ਕਾਫੀ ਮੇਰੀਆਂ ਭੈਣਾਂ ਦੇ ਹੋਰ ਆਰਡਰ ਸੀਗੇ ਤੇ ਇਹ ਵਾਲੇ ਸੂਟ ਦੁਬਾਰਾ ਰੈਡੀ ਹੋਏ ਆ। ਦੇਖੋ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ। ਨੀਚੇ ਆਊਗਾ ਘੇਰਾ, ਘੇਰੇ ਤੇ ਵੀ ਕੱਟ ਵਰਕ ਹੋਈ ਹੈ ਬਹੁਤ ਪਿਆਰੀ। ਤੇ ਇਹ ਵਾਲੀਆਂ ਰਹਿਣੀਆਂ ਜੀ ਸਲੀਵਸ ਦਾ ਕੰਮ। ਇਹ ਸਲੀਵਸ ਤੇ ਆਊਗਾ ਜੀ ਡਿਜ਼ਾਈਨ, ਐਦਾਂ ਸਲੀਵਸ ਦਾ ਡਿਜ਼ਾਈਨ ਆਉਣਾ ਬਹੁਤ ਪਿਆਰਾ। ਠੀਕ ਹੈ ਜੀ, ਇਹ ਵਾਲਾ ਰਹੂਗਾ ਜੀ ਇਹਦੀ ਬਾਟਮ ਦਾ, ਇਹ ਬਾਟਮ ਤੇ ਆਊਗਾ ਜੀ। ਪ੍ਰਾਈਸ ਰਹਿਣੀ ਹੈ ਜੀ 900 ਰੁਪਏ। ਠੀਕ ਹੈ ਜੀ, 900 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਇਹ ਵਾਲਾ ਸੂਟ ਬਹੁਤ ਪਿਆਰਾ ਰਹੂਗਾ ਜੀ। ਇਹਦੇ ਵਿੱਚ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਸੂਟ ਜਿੰਨੇ ਮਰਜ਼ੀ। ਕਾਫੀ ਸੂਟ ਰੈਡੀ ਹੈ ਜੀ ਇਹਦੇ ਵਿੱਚ। ਲਓ ਜੀ, ਇਸ ਤੋਂ ਅੱਗੇ ਮੈਂ ਤੁਹਾਨੂੰ ਇਹ ਵਾਲਾ ਸੂਟ ਦਿਖਾਇਆ ਸੀ ਜੀ। ਇਹਦੇ ਨਾਲ ਵੀ ਤੁਸੀਂ ਜੇ ਕਿਸੇ ਮੇਰੀ ਭੈਣ ਨੇ ਚਨੂਨ ਦਾ ਦੁਪੱਟਾ ਲੈਣਾ ਸਾਡੇ ਕੋਲੋਂ ਤਾਂ ਲੈ ਸਕਦੇ ਆ ਜੀ। ਚਨੂਨ ਦਾ ਦੁਪੱਟਾ ਲੈ ਸਕਦੇ ਹੋ ਇਹਦੇ ਕੋਲ ਨਾਲ। ਤੇ ਲਓ, ਇਸ ਤੋਂ ਅੱਗੇ ਰਹੂਗੇ ਜੀ ਸਾਡੇ ਕੋਲੇ ਸੂਟ ਪਸ਼ਮੀਨੇ ਦੇ ਵਿੱਚ। ਲਓ, ਇਹ ਪਸ਼ਮੀਨੇ ਦੇ ਵਿੱਚ ਦੁਬਾਰਾ ਸੂਟ ਰੈਡੀ ਹੋਇਆ ਜੀ, ਡਿਜ਼ਾਈਨ ਬਹੁਤ ਪਿਆਰਾ। ਲਓ, ਚੈੱਕ ਕਰੋ ਜੀ, ਇਹ ਆਊਗਾ ਜੀ ਇਹਦਾ ਸਲੀਵਸ ਦਾ ਡਿਜ਼ਾਈਨ। ਇਹ ਸਲੀਵਸ ਦੇ ਉੱਪਰ ਆਉਣੇ ਆ ਜੀ ਫਲਾਵਰ, ਥੋੜੇ ਜਿਹੇ ਘੇਰੇ ਦੇ ਫਲਾਵਰ ਲੰਬੇ ਆ। ਲਓ ਜੀ, ਇਹ ਆਊਗਾ ਜੀ ਘੇਰੇ ਦੇ ਫਲਾਵਰ। ਠੀਕ ਹੈ ਜੀ, ਇਹ ਵਾਲੇ ਆਉਣੇ ਘੇਰੇ ਦੇ ਫਲਾਵਰ। ਬਹੁਤ ਸੋਹਣਾ ਡਿਜ਼ਾਈਨ ਰਹਿਣ ਵਾਲਾ ਜੀ ਇਹ ਵਾਲਾ। ਪ੍ਰਾਈਸ ਇਹਦੀ 950 ਰੁਪਏ ਰਹਿਣੀ ਹੈ ਜੀ। ਠੀਕ ਹੈ ਜੀ, ਸੌਰੀ, ਪ੍ਰਾਈਸ ਰਹਿਣੀ ਹੈ 850। 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਰੈਡੀ ਹੈ। ਪ੍ਰਾਈਸ ਰਹਿਣੀ 850। ਲਓ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆਊਗਾ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਸਲੀਵਸ ਤੇ ਵਰਕ ਆਉਣਾ ਜੀ, ਫੁੱਲ ਹੈਵੀ ਸਲੀਵਸ ਆ ਤੇ ਇਹ ਵਾਲਾ ਵਰਕ ਆਉਣਾ ਜੀ ਘੇਰੇ ਦਾ। ਲਓ, ਤੁਹਾਨੂੰ ਘੇਰਾ ਚੈੱਕ ਕਰਵਾ ਦਾਂ। ਇਹ ਤੈਅ ਥੋੜੀ ਜਿਹੀ ਉਲਟ ਲੱਗ ਗਈ ਜੀ। ਦੇਖੋ ਜੀ, ਇਹ ਆਊਗਾ ਜੀ ਘੇਰੇ ਦਾ ਵਰਕ। ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ ਜੀ, ਘੇਰੇ ਦਾ ਵਰਕ ਆਊਗਾ ਜੀ ਇਹਦਾ। ਠੀਕ ਹੈ ਜੀ, ਪ੍ਰਾਈਸ ਇਹਦੀ ਰਹਿਣੀ ਹੈ ਜੀ ਸਿਰਫ 850। 850 ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ ਜੀ, ਅਗਲਾ ਆਊਗਾ ਜੀ ਇਹ 'ਚ ਸਕਿਨ ਕਲਰ। ਲਓ ਜੀ, ਇਹ ਆਊਗਾ ਜੀ ਸਕਿਨ ਕਲਰ। ਚੈੱਕ ਕਰੋ ਜੀ, ਇਹ ਸਕਿਨ ਕਲਰ ਆਊਗਾ। ਬਹੁਤ ਪਿਆਰਾ ਜਿਹਾ ਬਣਿਆ ਹੋਇਆ ਡਿਜ਼ਾਈਨ ਇਹਦਾ ਘੇਰੇ ਦਾ। ਤੇ ਇਹ ਵਾਲਾ ਆਊਗਾ ਜੀ ਇਹਦੀਆਂ ਸਲੀਵਸ ਦੇ ਵਰਕ। ਲਓ, ਇਹ ਸਲੀਵਸ ਤੇ ਵਰਕ ਆਊਗਾ ਜੀ। ਪ੍ਰਾਈਸ ਰਹਿਣੀ ਇਹਦੀ 850। 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਇਹਦੇ ਵਿੱਚ ਆਊਗਾ ਇੱਕ ਬਲੈਕ ਕਲਰ। ਇਹ ਬਲੈਕ ਆਉਣਾ ਜੀ, ਸਿਲਕ ਪਸ਼ਮੀਨੇ ਤੇ ਰਹਿਣਾ ਜੀ ਇਹ ਬਲੈਕ। ਲਓ ਜੀ, ਵਿਦਆਊਟ ਲਾਈਨਿੰਗ ਸੂਟ ਬਣਨੇ ਆ। ਚੈੱਕ ਕਰੋ ਜੀ, ਇਹ ਆ ਜਾਊਗਾ ਸਲੀਵਸ ਤੇ ਵਰਕ। ਠੀਕ ਹੈ ਜੀ, ਇਹਦੇ ਉੱਪਰ ਇਹ ਵਾਲਾ ਇਹਦੇ ਘੇਰੇ ਦਾ ਵਰਕ ਹੈ ਜੀ। ਲਓ ਜੀ, ਇਹ ਇਹਦੇ ਘੇਰੇ ਦਾ ਵਰਕ ਹੈ, ਬਹੁਤ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ ਘੇਰੇ ਦਾ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 850 ਰੁਪਏ। 850 ਦੇ ਵਿੱਚ ਤੁਸੀਂ ਵਾਲੇ ਸੂਟ ਸਾਡੇ ਕੋਲ ਬਾਈ ਕਰ ਸਕਦੇ ਹੋ ਜੀ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਤੇ ਇਸ ਤੋਂ ਅੱਗੇ ਆਊਗਾ ਜੀ ਇਹ ਚ ਮਹਿੰਦੀ ਸ਼ੇਡ, ਇੱਕ ਇਹਦੇ ਚ ਆਊਗਾ ਮਹਿੰਦੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਬਣੀਆਂ ਹੋਈਆਂ, ਸਲੀਵਸ ਦੇ ਉੱਪਰ ਵਰਕ ਹੋਇਆ ਜੀ, ਸਲੀਵਸ ਦਾ ਵਰਕ ਹੈ ਇਹ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਮਿਲੂਗਾ ਇਹਦਾ ਘੇਰੇ ਦਾ ਵਰਕ, ਤੁਹਾਨੂੰ ਮੈਂ ਚੈੱਕ ਕਰਵਾ ਦਾਂ। ਲਓ, ਇਹ ਆਊਗਾ ਜੀ ਇਹਦੇ ਘੇਰੇ ਦਾ ਵਰਕ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰੇ ਦਾ ਵਰਕ ਬਣਿਆ ਹੋਇਆ। ਪ੍ਰਾਈਸ ਰਹਿਣੀ ਇਹਦੀ ਸਿਰਫ 850। 850 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।